ਜੀ ਕੁਲਦੀਪ ਵਰਮਾ ਨਾਮ ਹੈ ਜੀ ਮੇਰਾ ਤੇ ਮਾਲੀਗਨ ਚ ਮੇਰੀ ਕੱਪੜੇ ਦੀ ਦੁਕਾਨ ਆ ਰੈਡੀमेड ਦੀ ਤੇ ਮੈਂ ਸਵੇਰੇ ਆਪਣਾ ਦੁਕਾਨ ਤੇ ਜਦੋਂ ਆਇਆ ਮੈਂ ਤੇ ਮੇਰੇ ਬ੍ਰਦਰ ਅਸੀਂ ਦੋਨੋਂ ਆ ਰਹੇ ਆ ਤਾਂ ਰਸਤੇ ਚ ਅਸੀਂ ਦੁਕਾਨ ਤੇ ਆਪਣੀ ਐਕਟਵਾ ਖੜੀ ਕੀਤੀ ਆ ਉੱਥੋਂ ਦੀ ਪਿੱਛੇ 15 20 ਜਾਣੇ ਤੇ ਸਾਹਮਣੇ ਪ੍ਰਧਾਨ ਬਣਿਆ ਕੋਈ ਰਿੰਕੂ ਪਾਸੀ ਉਹ ਕਹਿੰਦਾ ਜੀ ਮੈਂ ਰਿੰਕੂ ਪਾਸੀ ਆ ਮਾ ਫਲੋਰ ਦਾ ਆਵਾ ਤੇ ਉਹ ਜਿਹੜੇ ਰਾਤੀ ਆਏ ਸੀਗੇ ਉਹ ਮੈਂ ਕਹਾਂ ਜਦੋਂ ਪਹਿਲਾਂ ਵੀ ਸਾਡੀ ਦੁਕਾਨ ਤੇ ਇਦਾਂ ਦੀ ਗੱਲਾਂ ਕਰਕੇ ਗਿਆ ਮੇਰੇ ਆਉਣ ਤੋਂ ਪਹਿਲਾਂ ਵੀ ਮੈਂ ਕਹਾਂ ਭਾਈ ਸਾਹਿਬ ਕਿਹੜੇ ਬੰਦੇ ਦੀ ਤੁਸੀਂ ਗੱਲ ਕਰ ਰਹੇ ਹੋ ਅਸੀਂ ਤਾਂ ਇਹ ਹੀ ਗੱਲ ਕੀਤੀ ਸੀਗੀ ਕਿ ਜਿਹੜੀਆਂ ਤੁਸੀਂ ਤਾਰਾ ਕੱਟੀਆਂ ਇਹ ਨਜਾਇਜ਼ ਕੱਟੀਆਂ ਤਾਰਾ ਤੇ ਉਹਦੇ ਬਾਰੇ ਤੁਸੀਂ ਸਾਰਿਆਂ ਨੂੰ ਪੁੱਛ ਲੈਂਦੇ ਉਹ ਕੰਦਾ ਜੀ ਮੈਂ ਇਹ ਮੈਂ ਕਰ ਸਕਦਾ ਜੀ ਸਭ ਕੁਝ ਕਰ ਸਕਦਾ ਮੈਂ ਬਦਮਾਸ਼ ਆ ਮੈਂ ਫਲੋਰ ਦਾ ਬਦਮਾਸ਼ ਆ ਜੀ ਮੈਂ ਬਹੁਤ ਬਗਮਾਸ਼ੀਆ ਕੀਤੀ ਆਈ ਆ ਤੁਸੀਂ ਮੈਨੂੰ ਜਾਣ ਦੇਣੀ ਰਾਤੀ ਵੀ ਇਹਨੇ ਮੈਨੂੰ ਗਾਲ੍ਹਾਂ ਕੱਢੀਆਂ ਗਾਲ੍ਹਾਂ ਕੱਢੀਆਂ ਕਦੋਂ ਕੱਟੀਆਂ ਸੀ ਇਹ ਤਾਰਾ ਦੋ ਇਹ ਸੋਮਵਾਰ ਵਾਲੇ ਦਿਨ ਕੱਟਿਆ ਗਿਆ ਤਾਰਾ ਤਾਂ ਕਿਸੇ ਨੂੰ ਕੋਈ ਦੱਸਿਆ ਨਹੀਂ ਗਿਆ ਕਿ ਤਾਰਾ ਕੱਟਿਆ ਜਾਂਦਾ ਸੀ ਤਾਰਾ ਸੀ ਤਾਰਾ ਜਿਹਦੇ ਚ ਲਾਈਟ ਦੀ ਤਾਰਾ ਉਸ ਤੋਂ ਬਾਅਦ ਨੈਟ ਦੀ ਤਾਰ ਆ ਜਿਹਦੇ ਨਾਲ ਨੈਟ ਦੇ ਨਾਲ ਸਾਡੀ ਸਾਰੀ ਪੇਮੈਂਟ ਆਉਂਦੀ ਹੈ ਕਿਉਂਕਿ ਅੱਜ ਕੱਲ ਹਰ ਬੰਦਾ ਗੂਗਲ ਪੇ ਕਰਦਾ ਜੀ ਔਨਲਾਈਨ ट्रांजੈਕਸ਼ਨ ਠੀਕ ਹੈ ਜੀ ਨਾਲੇ ਅਸੀਂ ਕਿਸੇ ਨੂੰ ਫੋਟੋ ਆ ਭੇਜਣੀ ਆ ਗਾਕਾਂ ਨੂੰ ਜਾਂ ਕੁਝ ਕਰਨਾ ਉਹ ਸਾਰਾ ਅਸੀਂ ਸਿਰਫ ਇਹੀ ਕਿਹਾ ਕਿ ਭਾਈ ਤੁਸੀਂ ਸਾਨੂੰ ਪੁੱਛ ਤਾਂ ਲੈਂਦੇ ਉਹ ਕਹਿੰਦੇ ਜੀ ਸਾਡੀ ਮਰਜ਼ੀ ਆ ਜੀ ਅਸੀਂ ਕੱਟ ਪੀਆ ਜੀ ਫਿਰ ਕੀ ਹੋ ਗਿਆ ਜੀ ਤੇ ਉਹ ਗੱਲ ਨੂੰ ਉਹਨੇ ਰਾਤੀ ਵੀ ਸਾਨੂੰ ਗਾ ਇੱਕ ਯਾਰ ਆਤੀ ਫੋਨ ਕੀਤਾ ਜੀ ਕਿਹੜਾ ਬੰਦਾ ਸੀਗਾ ਜਿਹੜਾ ਸਾਨੂੰ ਇਹ ਕਹਿ ਰਿਹਾ ਵਾ ਕਹਿੰਦਾ ਮੇਰਾ ਨਾਮ ਰਿੰਕੂ ਹੈ ਮੈਂ ਇੱਦਾਂ ਕਰ ਲੂੰਗਾ ਫਿਰ ਸਵੇਰੇ ਮੈਨੂੰ ਕਹਿੰਦਾ ਮੈਂ ਤੈਨੂੰ ਪੰਜ ਵਾਰੀ ਦੇਖਿਆ ਪੰਜ ਵਾਰੀ ਮੈਂ ਕਿਹਾ ਭਾਜੀ ਕਿਸ ਵਾਸਤੇ ਦੇਖਿਆ ਮੈਂ ਤੁਹਾਨੂੰ ਕਿਹੜਾ ਅਜੇ ਤੱਕ ਕਦੀ ਲੜਾਈ ਹੋਈ ਮੇਰੀ ਤੁਹਾਡੀ ਕਹਿੰਦਾ ਮੈਂ ਦੇਖ ਲਾਂਗਾ ਮੈਂ ਕਿਹਾ ਕਿੱਦਾਂ ਤੂੰ ਦੇਖ ਲੇਗਾ ਇਸੇ ਚੀ ਮੇਰੇ ਨਾਲ ਹੱਥੋਂ ਪਾਈ ਹੋਈ ਓ 15-20 ਜਾਣੇ ਮੈਨੂੰ ਪਤਾ ਨਹੀਂ ਕਿੱਦਾਂ ਨੇ 30 ਚੀਜ਼ ਮਾਰੀ ਜਿਸ ਵਿੱਚ ਮੇਰੇ ਨੱਕ ਦੰਦ ਅੰਦਰੋਂ ਪੂਰਾ ਖੋਣ ਕੰਨ ਜਿਹੜਾ ਮੈਨੂੰ ਹਜੇ ਵੀ ਉਹਦੇ ਵਿੱਚ ਵਾਇਰਸ ਜੀ ਇੱਕ ਜਿੱਦਾਂ ਵੋਲਿਊਮ ਆ ਰਹੀ ਹੈ ਜਿਹੜੀ ਕੰਨ 'ਚ ਮੈਨੂੰ ਸੁਣਾਈ ਨਹੀਂ ਚੰਗੀ ਤਰ੍ਹਾਂ ਦੇ ਰਿਹਾ ਤੇ ਉਹਨਾਂ ਨੇ ਇੱਕ ਮੇਰਾ ਬ੍ਰਦਰ ਮਾਮਾ ਜੀ ਦਾ ਬੇਟਾ ਜਿਹੜਾ ਜਲੰਧਰੋਂ ਆਂਦਾ ਉਹ ਵਿੱਚ ਆਇਆ ਉਹਨੂੰ ਉਹਨਾਂ ਨੇ ਵਿਚਕਾਰ ਉੱਟਿਆ ਲੱਤਾਂ ਮਾਰੀ ਆ ਲਟਾ ਕੇ ਸੀਸੀਟੀਵੀ ਵੀਡੀਓ ਤੇ ਪੂਰਾ ਹੈਗਾ ਕਿ ਇਹ ਕੋਈ ਅਨੇ ਆਏ ਆ ਕਿ ਤੁਸੀਂ ਇੱਕ ਛੋਟੀ ਜੀ ਗੱਲ ਦੇ ਵਿੱਚ ਅਗਰ ਆਪਾਂ ਗੱਲਬਾਤ ਕਰਕੇ ਵੀ ਗੱਲ ਨੂੰ ਖਤਮ ਕੀਤਾ ਜਾ ਸਕਦਾ ਸੀਗਾ ਤੁਸੀਂ ਹਾਂਜੀ ਕੰਪਲੇਨ ਲਗਾਈ ਹੈ ਮੰਗ ਹੀ ਕਰਦੇ ਆ ਇਨਸਾਫ ਮਿਲਣਾ ਚਾਹੀਦਾ ਨਹੀਂ ਇਨਸਾਫ ਮਿਲਦਿਆ ਤੇ ਅਸੀਂ ਆਪਣੀ ਦੁਕਾਨ ਵੇਚ ਨੀ ਦੇਣੀ ਆ ਅਸੀਂ ਡਰਦੇ ਆ ਜੀ ਬਸ ਗੱਲ ਕਰਦੇ ਹਾਂ ਹਾਂਜੀ ਅਗਲੀ ਵੀ ਇਦਾਂ ਹੀ ਲੜਾਈ ਝਗੜਾ ਹੈ ਮੇਰੀ ਕੋਈ ਲੜਾਈ ਨਹੀਂ ਹੋਈ ਮੈਨੂੰ 17 ਸਾਲ ਹੋ ਗਏ ਮੈਂ ਜ਼ਿੰਦਗੀ ਚ ਕੋਈ ਵੀ ਦੁਕਾਨਦਾਰ ਅਗਰ ਕਹਿ ਦਵੇ ਮੈਂ ਕਿਸੇ ਨਾਲ ਲੜਾਈ ਕੀਤੀ ਹੈ ਮੈਂ ਦੁਕਾਨ ਦੀਆਂ ਚਾਬੀਆਂ ਉਸੇ ਟਾਈਮ ਹੀ ਇਹ ਬਾਜ਼ਾਰ ਚ ਫੜਾ ਕੇ ਅਲ ਚਲ ਜਾਾਂਗਾ ਕੜਾਣਾ ਮੈਂ ਰੱਖੀ ਇਹ ਪ੍ਰਧਾਨ ਆਪਣੇ ਆਪ ਹੀ ਬਣਿਆ ਜੀ ਕਿ ਕਿੰਨਾ ਸਰਪ ਸੰਤੀ ਨੇ ਬਣਿਆ ਤੁਸੀਂ ਦੁਕਾਨਦਾਰ ਨਹੀਂ ਜੀ ਆਪਣੇ ਆਪ ਹੀ ਪ੍ਰਧਾਨ ਬਣਿਆ ਜੀ ਕੋਈ ਸਰਪ ਸੰਤੀ ਨਾਲ ਨਹੀਂ ਬਣਿਆ ਅਸੀਂ ਇਹਨਾਂ ਨੂੰ ਕੋਈ ਵੀ ਅਸੀਂ ਇਹ ਸਿਰਫ ਸਾਡੇ ਤੋਂ ਇਸ ਕਰਕੇ ਵੀ ਥੋੜੀ ਜੀ ਖੁੰਧ ਕਾਂਦੇ ਸੀ ਕਿ ਸ਼ਾਇਦ ਅਸੀਂ ਉਹਨਾਂ ਨਾਲ ਅਟੈਚ ਨਹੀਂ ਹੋਏ ਆ ਇਹ ਕਹਿੰਦੇ ਜੀ ਅਸੀਂ ਅਟੈਚ ਜ਼ਰੂਰੀ ਤਾਂ ਨਹੀਂ ਕਿ ਹਰ ਬੰਦੇ ਨਾਲ ਅਟੈਚ ਹੋਣਾ ਵਾ ਕੋਈ ਸਾਡੀ ਇਹਨਾਂ ਨਾਲ ਕੋਈ ਲੜਾਈ ਨਹੀਂ ਸੀ ਰਾਮ ਰਾਮ ਵੀ ਹੁੰਦੀ ਸਭ ਕੁਝ ਹੁੰਦਾ ਸੀਗਾ ਪਰ ਇਹ ਕਹਿੰਦਾ ਜੀ ਮੈਂ ਫਲੋਰ ਦਾ ਬਦਮਾਸ਼ ਆ ਮੈਂ ਬੜੀਆ ਬਦਮਾਸ਼ੀਆਂ ਕੀਤੀ ਹੋਈ ਆ ਵਾ ਤਾਰਾ ਕਟਣ ਨੂੰ ਲੈ ਕੇ ਲੜਾਈ ਹੋਈ ਗੈ ਤਾਰਾ ਕਟਣ ਨੂੰ ਮੈਂ ਤਾਂ ਲੈ ਘਰ ਸੀਗਾ ਤੇ ਮੈਨੂੰ ਘਰ ਫੋਨ ਆਇਆ ਕਿ ਇਦਾਂ ਇਦਾਂ ਉੱਥੇ ਕੁਲਦੀਪ ਗਾਰਮੈਂਟ ਦੇ ਉੱਤੇ ਕੁਲਦੀਪ ਨੂੰ ਬਹੁਤ 15 20 ਬੰਦਿਆਂ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਇਹਨਾਂ ਦੀ ਖਬਰ ਲੈਣ ਗਿਆ ਤੇ ਆ ਬਾਕੀ ਕੰਮ ਤੁਹਾਡੇ ਸਾਹਮਣੇ ਹੀ ਹੈ ਰਿੰਕੂ ਪਾਸੀ ਤੇ ਉਹਦੇ ਬੁੰਡਿਆਂ ਨੇ ਤੇ ਉਹਦੇ ਜਿਹੜੇ ਅੱਗੇ ਭਲਾਏ ਹੋਏ ਸੀ ਉਹਨਾਂ ਦੇ ਸੇਲਮੈਨ ਸੀ ਕੋਈ ਡਰਾਈਵਰ ਸੀ ਉਹਨਾਂ ਨੇ ਘੁੱਟਿਆ ਸਰ ਪਹਿਲਾਂ ਵੀ ਕਦੀ ਜਿਵੇਂ ਬਾਣੀ ਮਾਰਕੀਟ ਪਹਿਲਾਂ ਵੀ ਕਦੀ ਕੋਈ ਲੜਾਈ ਝਗੜੇ ਦੀ ਤੁਹਾਡੇ ਸਾਹਮਣੇ ਕਿ ਪਹਿਲੀ ਵਾਰੀ ਇਦਾਂ ਦਾ ਕੁਝ ਹੋਇਆ ਨਹੀਂ ਨਹੀਂ ਪਹਿਲਾਂ ਕੁਝ ਐਸਾ ਨਹੀਂ ਹੋਇਆ ਕੋਈ ਇਹ ਪਹਿਲੀ ਵਾਰੀ ਹੋਇਆ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇਹ ਇੰਨਾ ਵਾਇਲੈਂਸ ਕਿਉਂ ਹੋਇਆ ਉਹਦੇ ਨਾਲ ਵਿਚਾਰਾ ਬਹੁਤ شریف ਆਦਮੀ ਬੰਦਾ ਕਦੀ ਕਿਸੇ ਨਾਲ ਲੜਿਆ ਨਹੀਂ ਕਿਹੜਾ ਥਾਣਾ ਦਾ ਮਸਲਾ ਹੈ ਇਹ 4 ਨੰਬਰ ਵੀ ਇਹ ਮੰਗ ਕੀ ਕਰਦੇ ਮੰਗਦਾ ਇਨਸਾਫ ਦੀ ਮੰਗ ਕਰਦੇ ਆ ਕਿ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ ਇਹਨੂੰ ਗਲਤੀ ਕੋਈ ਨਹੀਂ ਸੀ ਜੀ ਇਹ ਮੁੱਦਾ ਐਵੇਂ ਬਣਾਇਆ ਗਿਆ ਆ ਕਿ ਇਹ ਛੋਟੀ ਜੀ ਗੱਲ ਸੀ ਕਿ ਤਾਰਾਂ ਮੈਕਮੇ ਵੱਲੋਂ ਕਟੀਆਂ ਗਈਆਂ ਸੀ ਉਹ ਸਾਡੇ ਵੱਲੋਂ ਕੋਈ ਪ੍ਰਾਈਵੇਟ ਬੰਦਾ ਲਾ ਕੇ ਨਹੀਂ ਕਟੀਆਂ ਗਈਆਂ ਸੀ ਅੱਜ ਤੋਂ 15-20 ਦਿਨ ਪਹਿਲਾਂ ਸਾਡੇ ਕੋਲ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਪ੍ਰਿੰਸੀਪਲ ਮੈਡਮ ਸਾਡੇ ਕੋਲ ਆਏ ਸੀ ਅਸੀਂ ਉਹਨਾਂ ਨੂੰ ਆਪਣੀਆਂ ਜਿਹੜੀਆਂ ਦਿੱਕਤਾਂ ਬਾਜ਼ਾਰ ਦੀਆਂ ਦੱਸੀਆਂ ਸੀਗੀਆਂ ਤੇ ਉਹਨਾਂ ਨੇ ਸਾਡ ਨੂੰ ਦੇਖ ਦਿਓ ਏ ਹਰ ਮੰਨ ਲਓ ਸੋਮਵਾਰ ਸਾਡਾ ਬਿਅਰ ਬੰਦ ਹੁੰਦਾ ਡਿਸਾਈਡ ਕੀਤਾ ਕਿ ਸੋਮਵਾਰ ਬੰਦੇ ਭੇਜ ਕੇ ਤੁਸੀਂ ਤੁਹਾਡਾ ਤਾਰਾ ਜ਼ੁਰਾ ਦਾ ਜੋ ਹਾਲਾ ਉਹ ਕਰ ਦਿੰਨੇ ਆ ਤੇ ਦੋ ਹਫ਼ਤੇ ਤੇ ਤੀਸਰਾ ਸੋਮਵਾਰ ਸੀ ਸੋਮ ਅਗਰ ਅਗੰਬਰ ਆ ਗਿਆ ਉਹ ਬੜੇ ਵਧੀਆ ਢੰਗ ਨਾਲ ਕਰ ਜਾਂਦੇ ਸੀ ਇਸ ਵਾਰ ਥੋੜੀ ਦਿੱਕਤ ਆ ਗਈ ਕਿ ਭਾਈ ਕੁਝ ਤਾਰਾਂ ਗਲਤ ਕਟੀਆਂ ਗਈਆਂ ਉਹਦੇ ਵਿੱਚ ਸਾਡੀ ਜਿਹੜਾ ਹੈਗਾ ਉਸ ਦੁਕਾਨ ਸਾਡੀ ਦੁਕਾਨ ਦੀਆਂ ਵੀ ਤਾਰਾਂ ਨਾਲ ਕਟੀਆਂ ਗਈਆਂ ਗਲਤ ਤੇ ਮੈਂ ਮੰਗਲਵਾਰ ਵਾਲਾ ਦਿਨ ਸੀ ਕਿ ਮੈਂ ਆਪਣੀਆਂ ਤਾਰਾਂ ਠੀਕ ਕਰਾਣਾ ਸੀ ਮੈਨੂੰ ਨਹੀਂ ਸੀ ਪਤਾ ਕਿ ਮੇਰੇ ਤੋਂ ਇਲਾਵਾ ਕਿਹੜੇ ਹੋਰ ਬੰਦਿਆਂ ਦੀਆਂ ਵੀ ਤਾਰਾਂ ਕੱਟੀਆਂ ਗਈਆਂ ਤੇ ਜਦੋਂ ਤਾਰਾਂ ਕੱਟੀਆਂ ਗਈਆਂ ਤਾਂ ਅਸੀਂ ਠੀਕ ਕਰਾ ਰਹੇ ਜੇ ਮੈਨੂੰ ਪਤਾ ਲੱਗ ਜਾਂਦਾ ਕਿ ਭਾਈ ਮੈਂ ਹੈ ਤਾਂ ਮੈਂ ਕਿਹ ਮੈਨੂੰ ਫਰਜ਼ ਤਾਂ ਉਹਨਾਂ ਦਾ ਹੀ ਬੰਦਾ ਸੀ ਠੀਕ ਕਰਾਣਾ ਪਰ ਫੇ ਵੀ ਮੈਨੂੰ ਇਹ ਪ੍ਰਧਾਨ ਹੋਣ ਦੇ ਨਾਤੇ ਪਤਾ ਲੱਗਦਾ ਕਿ ਭਾਈ ਇਹ ਬੰਦੇ ਨੂੰ ਦਿੱਕਤ ਆ ਸਾਡੇ ਸਾਡੇ ਮੈਂਬਰ ਨੂੰ ਜਾਂ ਮੰਨ ਲਓ ਸਾਡੇ ਗਵਾਂਢੀ ਨੂੰ ਤੇ ਮੈਂ ਉਹਦਾ ਹੱਲ ਕਰਾ ਦਿੰਦਾ 11 ਵਜੇ ਤੋਂ ਲੈ ਕੇ 5:30 ਪੌਣੇ 6 ਵਜੇ ਤੱਕ ਮੈਂ ਇੱਥੇ ਰਿਹਾ ਤੇ ਮੈਨੂੰ ਕੋਈ ਸੁਨੇਹਾ ਨਹੀਂ ਲਾਇਆ ਗਿਆ ਕਿ ਇਦਾਂ ਕਿਸੇ ਨੂੰ ਕੋਈ ਦਿੱਕਤ ਆਈ ਆ ਮੇਰੇ ਜਾਣ ਤੋਂ ਬਾਅਦ ਮੇਰਾ ਬੇਟਾ ਦੁਕਾਨ ਤੇ ਬੈਠਾ ਸੀ ਉਹਨਾਂ ਬੰਬੇ ਬੰਬੇ ਇਹਨਾਂ ਪੂਰੀ ਦੁਕਾਨ ਦਾ ਨਾਮ ਕੀ ਬੰਬੇ ਫੈਸ਼ਨ ਤੋਂ ਪ੍ਰਾ ਉਹ ਜਿਹੜਾ ਉਹ ਫਰਮ ਦਾ ਮਾਲਕ ਆ ਉਹਨੇ ਆ ਕੇ ਮੇਰੇ ਬੇਟੇ ਨਾਲ ਉਹ ਗਲਤ ਗਲਤ ਬੋਲੇ ਆ ਉਹ ਗਲਤ ਬੋਲੇ ਆ ਤੇ ਮੇਰਾ ਕਜ਼ਨ ਆਇਆ ਉਹ ਵੀ ਇਥੋਂ ਚਾਰ ਦੁਕਾਨਾਂ ਛੱਡ ਕੇ ਉਹਦੀ ਦੁਕਾਨ ਆ ਤੇ ਸਾਡੀ ਐਸੋਸੀਏਸ਼ਨ ਦਾ ਉਹ ਕੈਸ਼ੀਅਰ ਵੀ ਆ ਤੂੰ ਕੰਦਾ ਕਿਸ ਬਿਹੇਵ ਤੇ ਇੱਥੇ ਆ ਗਿਆ ਤੇ ਉਹਨਾਂ ਵੀ ਇਹ ਗਾਲੀ ਗਲੋਚ ਹੋਇਆ ਉਹਨੂੰ ਗਾਲਾਂ ਗਲਤ ਗਲਤ ਗੱਡੀਆਂ ਸਾਡੇ ਕੋਲ ਦੀਆਂ ਵੀਡੀਓ ਵੀ ਹੈਗੀਆਂ ਸਾਰੇ ਸਬੂਤ ਸਾਡੇ ਕੋਲ ਹੈ ਜੀ ਸਰ ਉਹਨਾਂ ਨੇ ਵੀ ਕਹਿਣਾ ਵੀ ਪ੍ਰਧਾਨ ਹੁੰਦੇ ਨਾ ਤੇਰੇ ਗੁੰਡਾ ਕਰਦੇ ਕੁੱਤੀਆਂ ਉਹ ਵਾਸ਼ਕਤੀਆਂ ਨਾਲ ਬੁੱਕ ਮਾਰ ਮੇਰੀ ਗੱਲ ਸੁਣੋ ਜੇ ਕੋਈ ਆਪਾਂ ਪ੍ਰਧਾਨ ਹੋ ਕੇ ਕਿਉਂ ਮੈਂ ਗੁੰਡਾਗਰਦੀ ਕਰੂੰਗਾ ਜੀ ਮੇਰੀ ਗੱਲ ਸੁਣੋ ਤੇ ਇੱਕ ਬੰਦਾ ਸਾਡੇ ਕੋਲ ਆ ਕੇ ਦੁਕਾਨ ਦੇ ਉੱਤੇ ਮੰਨ ਲਓ ਰਫਲ ਦਿਖਾ ਕੇ ਮੇਰੇ ਬੇਟੇ ਨੂੰ ਲਿਆ ਆਉਂਦਾ ਤੇ ਮੈਂ ਉਹਨੂੰ ਸਵੇਰੇ ਆ ਕੇ ਬੋਲੂੰਗਾ ਤੇ ਤੂੰ ਭਾਈ ਰਫਲ ਦਵਾ ਕੇ ਮੰਨ ਲੋ ਬਦਮਾਸ਼ੀ ਕਰਦਾ ਤੇ ਇਹ ਪ੍ਰਧਾਨ ਵੱਲੋਂ ਗੁੰਡਾਗਰਦੀ ਹੋ ਜਾਂਦੀ ਹੈ ਜੀ ਤੇ ਬਾਜ਼ਾਰ ਦੇ ਵਿੱਚ ਤੁਸੀਂ ਖਾਲੀ ਗੰਨਾ بڑے ਬੰਦੇ ਇਹਨਾਂ ਦੀ ਦੁਕਾਨ ਤੇ ਇਦਾਂ ਦੇ ਆ ਜਿਹੜੇ ਮੁੰਡੇ ਕੰਮ ਕਰਦੇ ਆ ਜਿਨ੍ਹਾਂ ਕੋਈ ਲਾਇਸੈਂਸ ਨਹੀਂ ਹੈਗੇ ਤੁਸੀਂ ਆਮ ਦੇ ਸਕਦੇ ਇਹਨਾਂ ਨੇ ਮੰਨ ਲੋ ਨੈਟ ਤੇ ਉੱਥੇ ਪਾਇਆ ਹੁੰਦਾ ਵਾ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਇੰਸਟਾ ਦੇ ਉੱਤੇ ਕਿ ਉਹ ਬੰਦੇ ਗੰਨਾ ਲੈ ਕੇ 10-10 ਬੰਦੇ ਆ ਰਹੇ ਆ ਬਾਜ਼ਾਰ ਬੰਦੇ ਜਾ ਰਹੇ ਆ ਇਹ ਕਿੱਥੇ ਇਹ ਬਾਜ਼ਾਰ ਦੇ ਵਿੱਚ ਇਹ ਕਿੱਥੇ ਸ਼ੋਭਾ ਦਿੰਦਾ ਸਰਕਾਰਾਂ ਦਾ ਕਹਿੰਦੀਆਂ ਆ ਕਿ ਤੁਸੀਂ ਮੰਨ ਲਓ ਆਪਣੇ ਡੱਬੇ ਦੇ ਵਿੱਚ ਬਗੈਰ ਇਜਾਜ਼ਤੋਂ ਲਾ ਨਹੀਂ ਸਕਦੇ ਨੰਗੀਆਂ ਅਸਲਾ ਤੇ ਤੁਸੀਂ ਜਿਨ੍ਹਾਂ ਕੋ ਅਸਲੇ ਵੀ ਨਹੀਂ ਹੈਗੇ ਉਹਨਾਂ ਨੂੰ ਵੀ ਮੰਨ ਲਓ ਅ ਅਸਲਾ ਫੜਾ ਫੜਾ ਕੇ ਤੁਸੀਂ ਕੱਢਦੇ ਪਏ ਆ ਮੇਰੇ ਕੋ ਇਦਾਂ ਦੇ ਕਈ ਪ੍ਰੂਫ ਹੈਗੇ ਆ ਮੇਰੇ ਕੋ ਵੀਡੀਓ ਹੈਈ ਹੈ ਤੁਹਾਨੂੰ ਮ ਦਿਖਾ ਦਣਾ ਇਹਦੇ ਵਿੱਚ ਤੇ ਜਿਹੜੇ ਮੁੰਡਿਆਂ ਕੋਲ ਲਾਇਸੈਂਸ ਵੀ ਨਹੀਂ ਹੈਗੇ ਉਹ ਵੀ ਡੱਬ ਨੂੰ ਅਸਲਾ ਲਾ ਕੇ ਜਾ ਰਹੇ ਹਾਂ ਹਾਂ ਜੀ ਜੀ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਪੁਲਿਸ ਤੇ ਸਵੇਰੇ ਤਾਂ ਉਹਨਾਂ ਨੇ ਆਪਣੇ ਵੱਲੋਂ ਦਿੱਤੀ ਸੀ ਅਸੀਂ ਆਪਣੇ ਵੱਲੋਂ ਦਿੱਤੀ ਸੀ ਤੇ ਐਸ ਐਚ ਓ ਸਾਹਿਬ ਹੈ ਨਹੀਂ ਸੀ ਤੇ ਉਹਨਾਂ ਨੇ ਸਾਨੂੰ 5:30 ਵਜੇ ਬੁਲਾਇਆ ਸੀ ਤੇ ਹੁਣ ਅਸੀਂ 5:30 ਵਜੇ ਉਧਰ ਹੀ ਜਾ ਰਹੇ ਹਾਂ ਜੀ ਜਿਹੜੀ ਕੈਮਰੇ ਵੀਡੀਓ ਵਿੱਚ ਆ ਰਹੇ ਤੁਸੀਂ ਮਾਰੋ ਛੋੜਦੇ ਆ ਲੜਾਈ ਝੜਾ ਕਾਫੀ ਦਿਖਾ ਰਹੇ ਹੈ ਪੀ ਸੀ ਡੀ ਵੀ ਬਣੀ ਹੈ ਉਹਨਾਂ ਦੀ ਵੀਡੀਓ ਵੀ ਦਿਖਾਈ ਤੇ ਜਿਹੜੀ ਜਿਹੜੀ ਵੀਡੀਓ ਸਾਡੇ ਕੋਲ ਸਟਾਰਟਿੰਗ ਦੀ ਆ ਤੁਸੀਂ ਉਹਦੇ ਵਿੱਚ ਦੇਖ ਸਕਦੇ ਆ ਜੀ ਕਿ ਸਟਾਰਟਿੰਗ ਜਿਹੜੀ ਹੈ ਕਿੱਧਰ ਹੋ ਰਹੀ ਹੈ ਮੈਨੂੰ ਕੋਈ ਦੱਸਣ ਦੀ ਤਾਂ ਲੋੜ ਨਹੀਂ ਹੈਗੀ ਕਿਉਂਕਿ ਵੀਡੀਓ 'ਚ ਤਾਂ ਹੇਰ ਫੇਰ ਹੋ ਨਹੀਂ ਸਕਦਾ ਮੈਂ ਤੁਹਾਡੇ ਸਾਹਮਣੇ ਵੀਡੀਓ ਰੱਖ ਦਿੰਦਾ ਤੁਸੀਂ ਆਪ ਦੇਖ ਲਿਓ ਤੁਸੀਂ ਪ੍ਰੈਸ ਵਾਲਿਆਂ ਤੁਸੀਂ ਰੋਜ਼ ਇੰਨੇ ਬੰਦਿਆਂ ਨੂੰ ਮਿਲਦੇ ਜੁਲਦੇ ਆ ਤੁਹਾਡੀ ਜਜਮੈਂਟ ਆ ਰੋਜ਼ ਠੀਕ ਆ ਤੁਸੀਂ ਮੇਰੀ ਵੀਡੀਓ ਮੈਂ ਤੁਹਾਨੂੰ ਸਾਰੀਆਂ ਦਿਖਾ ਦਿੰਦਾ ਕੱਲ ਦੀਆਂ ਵੀਡੀਓ ਵੀ ਦਿਖਾ ਦਿੰਦਾ ਜਿਹੜੀ ਸਾਡੀ ਦੁਕਾਨ ਤੇ ਆ ਕੇ ਗਲਤ ਬੋਲ ਕੇ ਗਏ ਆ